ਕਾਰਤਿਕ ਦੀ ਜੋ ਭੈਣ ਹੈ, ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ। ਮਾਂ ਆ, ਜਿਸ ਮਾਂ ਨੇ ਕਾਰਤਿਕ ਨੂੰ 9 ਮਹੀਨੇ ਆਪਣੀ ਕੁੱਖ ਦੇ ਵਿੱਚ ਰੱਖਿਆ। ਹਾਲਾਂਕਿ ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਕਾਤਲਾਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਹੈ। ਔਰ
ਪਿਓ ਦੇ ਮੋਢਿਆਂ ਦੇ ਉੱਤੇ ਪੁੱਤ ਦੀ ਲਾਸ਼ ਜਾਣੀ, ਉਸ ਪਿਓ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਕੀ ਬਣ ਰਿਹਾ ਵਾ। ਭੈਣ ਰੋ ਰਹੀ ਆ, ਇਹ ਘਾਟਾ ਨਹੀਂ ਪੂਰਾ ਹੋਣਾ।
ਦੇਖ ਸਕਦੇ ਹੋ ਤੁਸੀਂ ਜੋ ਕਾਰਤਿਕ ਦੇ ਨਾਲ ਕਾਰਤਿਕ ਦੇ ਦੋਸਤ ਸੀਗੇ, ਉਹਨਾਂ ਦੀ ਅੱਖਾਂ ਨਮ ਨੇ।
22 ਸਾਲ ਦਾ ਬੱਚਾ, ਅੱਜ ਉਹਦੀ ਜਵਾਨੀ ਸ਼ੁਰੂ ਹੋਈ ਸੀ, ਅੱਜ ਦੇ ਦਿਨ ਹੀ ਉਹਦੀ ਅੱਜ ਸਿਹਰਾ ਬਣ ਕੇ ਭੈਣ, ਮਾਂ, ਪੁੱਤ, ਪਰਿਵਾਰ ਕਿਸ ਤਰ੍ਹਾਂ ਰੋ ਰਿਹਾ, ਕੋਈ ਸ਼ਬਦ ਨਹੀਂ ਹੈ।
ਮੁੰਡਾ ਵੀ 9 ਮਹੀਨੇ ਬੱਚੇ ਨੂੰ ਰੱਖਣਾ, 22 ਸਾਲ ਦਾ ਕਰ ਦੇਣਾ ਤੇ ਉਹਨੂੰ ਮਾਰ ਦੇਣਾ ਇੱਕਦਮ ਦੇ ਵਿੱਚ। ਜੇ ਕੋਈ ਰੰਜਿਸ਼ ਸੀ ਤੇ ਬਹਿ ਕੇ ਕੱਢ ਲੈਂਦੇ ਨਾ ਉਹਦੇ ਨਾਲ, ਬਹਿ ਕੇ ਗੱਲ ਨਿਬੇੜ ਲੈਂਦੇ, ਮਾਰਨ ਦੀ ਕੀ ਲੋੜ ਆ?
kartik baggan ਦਾ ਸੰਸਕਾਰ ਅੱਜ 7ਵੇਂ ਦਿਨ ਕੀਤਾ ਜਾ ਰਿਹਾ। ਇਸ ਵਕਤ ਮੈਂ ਬਾਜਵਾ ਨਗਰ ਪੁਲੀ ਦੇ ਨਾਲ ਸ਼ਮਸ਼ਾਨ ਘਾਟ ਤੇ ਮੌਜੂਦ ਆ। ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ, ਕਾਰਤਿਕ ਨੂੰ ਚਾਹਣ ਵਾਲੇ ਲੋਕ ਇੱਥੇ ਮੌਜੂਦ ਨੇ। ਪੰਜਾਬ ਦੇ ਵੱਖ-ਵੱਖ ਹਿੱਸਿਆਂ ਤੋਂ ਜੋ ਲੋਕ ਅੱਜ ਪਹੁੰਚੇ ਨੇ ਕਾਰਤਿਕ ਨੂੰ ਅੱਜ ਅੰਤਿਮ ਵਿਦਾਈ ਦੇਣ ਦੇ ਲਈ। ਸੋ ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਅੱਜ ਕਾਰਤਿਕ ਦਾ ਜਿਹੜਾ ਸੰਸਕਾਰ ਹੈ ਉਹ ਕੀਤਾ ਜਾਏਗਾ। ਅੱਜ 7ਵੇਂ ਦਿਨ ਕਾਰਤਿਕ ਦਾ ਸੰਸਕਾਰ ਹੈ ਜਿਹੜਾ ਉਹ ਕੀਤਾ ਜਾ ਰਿਹਾ ਔਰ ਕਾਰਤਿਕ ਨੂੰ ਸ਼ਨੀਵਾਰ ਦੇਰ ਰਾਤ ਗੋਲੀਆਂ ਮਾਰ ਕੇ ਉਸ ਦਾ ਕਤਲ ਕੀਤਾ ਗਿਆ ਸੀਗਾ। ਤਾਂ ਜਿਸ ਤੋਂ ਬਾਅਦ ਲਗਾਤਾਰ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ ਸੀਗਾ ਔਰ ਕਾਰਤਿਕ ਦੇ ਕਾਤਲਾਂ ਨੂੰ ਸਜ਼ਾ ਦਿੱਤੀ ਜਾਵੇ। ਸੋ ਲਗਾਤਾਰ ਤਸਵੀਰ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਨਮ ਅੱਖਾਂ ਨੇ, ਚਾਹੇ ਉਹ ਲੁਧਿਆਣੇ ਦੇ ਲੋਕ ਆ, ਚਾਹੇ ਪੰਜਾਬ ਤੋਂ ਬਾਹਰੋਂ ਲੋਕ ਆਏ ਨੇ ਜੋ ਕਾਰਤਿਕ ਨੂੰ ਚਾਹਣ ਵਾਲੇ ਨੇ, ਅੱਖਾਂ ਜਿਹੜੀਆਂ ਨਮ ਨੇ। ਕਾਰਤਿਕ ਨੂੰ ਅੰਤਿਮ ਵਿਦਾਈ ਦੇਣ ਦੇ ਲਈ ਅੱਜ Ludhiana ਸ਼ਮਸ਼ਾਨ ਘਾਟ ਦੇ ਵਿੱਚ ਪਹੁੰਚੇ ਨੇ। ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ ਜੋ ਕਾਰਤਿਕ ਨੂੰ ਚਾਹਣ ਵਾਲੇ ਸੀ। ਤਾਂ ਲਗਾਤਾਰ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਇੱਥੇ ਕਈ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ ਜੋ ਕਾਰਤਿਕ ਨੂੰ ਪਿਆਰ ਕਰਦੇ ਸੀ। ਹਾਲਾਂਕਿ ਪਰਿਵਾਰ ਦਾ ਰੋਣਾ ਉਹ ਦੇਖਿਆ ਨਹੀਂ ਜਾ ਰਿਹਾ। ਮਾਂ ਰੋ ਰਹੀ ਹੈ, ਭੈਣ ਰੋ ਰਹੀ ਹੈ, ਦਾਦੀ ਰੋ ਰਹੀ ਹੈ, ਕਿਉਂਕਿ ਘਰ ਦਾ ਇਕਲੌਤਾ ਮੁੰਡਾ ਸੀ ਕਾਰਤਿਕ, ਜਿਸ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ, ਉਸ ਦਾ ਗੋਲੀਆਂ ਮਾਰ ਕੇ ਕਤਲ ਕੀਤਾ ਗਿਆ। ਤਾਂ ਅੱਜ ਸ਼ੁੱਕਰਵਾਰ ਕਾਰਤਿਕ ਦਾ ਜੋ ਅੰਤਿਮ ਸੰਸਕਾਰ ਹੈ ਉਹ ਕੀਤਾ ਜਾ ਰਿਹਾ, ਕਿਉਂਕਿ ਸੋਸ਼ਲ ਮੀਡੀਆ ਤੇ ਕਾਰਤਿਕ ਕਾਫੀ ਫੇਮਸ ਸੀ, ਕਾਫੀ ਕਾਰਤਿਕ ਦੀ ਜੋ ਵੀਡੀਓ ਲੋਕ ਲਾਈਕ ਕਰਦੇ ਸੀ, ਕਾਰਤਿਕ ਨੂੰ ਲੋਕ ਪਸੰਦ ਕਰਦੇ ਸੀ। ਤਾਂ ਸ਼ਨੀਵਾਰ ਨੂੰ ਕਾਰਤਿਕ ਦਾ ਸੁੰਦਰ ਨਗਰ ਇਲਾਕੇ ਦੇ ਵਿੱਚ ਕਤਲ ਕੀਤਾ ਗਿਆ, ਉਸਦੇ ਗੋਲੀਆਂ ਮਾਰੀਆਂ ਗਈਆਂ। ਕਾਰਤਿਕ ਦਾ ਇੱਕ ਦੋਸਤ ਵੀ ਸੀ ਉਸਦੇ ਨਾਲ, ਉਸਦੇ ਵੀ ਗੋਲੀ ਲੱਗੀ ਹੈ, ਹਾਲਾਂਕਿ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ।
ਤੋ ਕਾਰਤਿਕ ਦਾ ਸੰਸਕਾਰ ਅੱਜ ਸੱਤਵੇਂ ਦਿਨ ਕੀਤਾ ਜਾ ਰਿਹਾ। ਮੈਂ ਇਸ ਵਕਤ ਮੌਜੂਦ ਆ ਬਾਜਵਾ ਨਗਰ ਪੁਲੀ ਦੇ ਕੋਲ ਜੋ ਸ਼ਮਸ਼ਾਨ ਘਾਟ ਹੈ, ਉੱਥੇ ਕਾਰਤਿਕ ਦਾ ਸੰਸਕਾਰ ਹੈ ਉਹ ਕੀਤਾ ਜਾ ਰਿਹਾ ਹੈ। ਕਾਰਤਿਕ ਨੂੰ ਚਾਹਣ ਵਾਲੇ ਹੁਮ ਹੁਮਾ ਕੇ ਲੋਕ ਪਹੁੰਚੇ ਨੇ, Ludhiana ਨਹੀਂ ਪੂਰੇ ਪੰਜਾਬ ਤੋਂ ਲੋਕ ਪਹੁੰਚੇ ਨੇ। ਹਾਲਾਂਕਿ ਦੇਖ ਸਕਦੇ ਹੋ ਤੁਸੀਂ ਜੋ ਕਾਰਤਿਕ ਦੇ ਨਾਲ ਕਾਰਤਿਕ ਦੇ ਦੋਸਤ ਸੀਗੇ, ਉਹਨਾਂ ਦੀ ਅੱਖਾਂ ਨਮ ਨੇ। ਅਕਸਰ ਇਹ ਜੋ ਨੌਜਵਾਨ ਨੇ, ਕਾਰਤਿਕ ਦੇ ਜੋ ਦੋਸਤ ਨੇ, ਵੀਡੀਓ ਦੇ ਵਿੱਚ ਦਿਖਾਈ ਦਿੰਦੇ ਸੀ, ਕਾਰਤਿਕ ਦੇ ਨਾਲ ਰੀਲਾਂ ਬਣਾਉਂਦੇ ਸੀ। ਸੋ ਕਾਰਤਿਕ ਦੇ ਦੋਸਤ ਨੇ ਜਿਨ੍ਹਾਂ ਦੀ ਅੱਖਾਂ ਨਮ ਨੇ ਔਰ ਅਜਿਹੇ ਕਈ ਦੋਸਤ ਨੇ ਕਾਰਤਿਕ ਦੇ ਜੋ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਨੇ। ਪੂਰੇ ਪੰਜਾਬ ਤੋਂ ਜਿਹੜੇ ਨੌਜਵਾਨ ਉਹ ਇੱਥੇ ਪਹੁੰਚੇ ਨੇ ਕਿਉਂਕਿ ਕਾਰਤਿਕ ਦਾ ਅੱਜ ਸੰਸਕਾਰ ਹੈ ਉਹ ਕੀਤਾ ਜਾ ਰਿਹਾ। ਸੋ ਇਹ ਤਸਵੀਰਾਂ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ, ਜਿੱਥੇ ਮਾਂ ਦਾ ਕੱਲਾ ਕੱਲਾ ਪੁੱਤ ਨੌਜਵਾਨਾਂ ਦੇ ਵੱਲੋਂ ਮਾਰ ਦਿੱਤਾ ਗਿਆ, ਉਸ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਜਿਸ ਮਾਂ ਨੇ ਕਾਰਤਿਕ ਨੂੰ 9 ਮਹੀਨੇ ਆਪਣੇ ਕੁੱਖ 'ਚ ਰੱਖਿਆ, ਕੱਲਾ ਕੱਲਾ ਮੁੰਡਾ ਜਿਸ ਨੂੰ ਬਹੁਤ ਪਿਆਰ ਕਰਦੇ ਸੀ, ਉਸ ਨੂੰ ਮੌਤ ਦੇ ਘਾਟ ਜਿਹੜਾ ਉਹ ਉਤਾਰ ਦਿੱਤਾ ਗਿਆ। ਲਗਾਤਾਰ ਪਰਿਵਾਰ ਦੇ ਵੱਲੋਂ ਅਪੀਲ ਕੀਤੀ ਜਾ ਰਹੀ ਹੈ ਕਿ ਕਾਰਤਿਕ ਦੇ ਕਾਤਲਾਂ ਨੂੰ ਫੜਿਆ ਜਾਵੇ, ਇਨਸਾਫ ਦਿੱਤਾ ਜਾਵੇ, ਉਹਨਾਂ ਤੇ ਬਣਦੀ ਕਾਰਵਾਈ ਹੈ ਉਹ ਕੀਤੀ ਜਾਵੇ। ਹਾਲਾਂਕਿ ਅੱਜ ਦੇ ਦਿਨ ਜਿੰਨੇ ਵੀ ਸਮਾਜ ਦੇ ਲੋਕ ਆ ਉਹਨਾਂ ਨੇ Ludhiana ਬੰਦ ਦੀ ਕਾਲ ਦਿੱਤੀ ਸੀ, ਪਰ ਉਸ ਤੋਂ ਬਾਅਦ ਦੇਰ ਰਾਤ Ludhiana ਪੁਲਿਸ ਕਮਿਸ਼ਨਰ ਜੋ ਸਵਪਨ ਸ਼ਰਮਾ ਨੇ ਉਹ ਪਹੁੰਚਦੇ ਨੇ। ਉਹਨਾਂ ਨੇ ਕਿਹਾ ਕਿ ਅਸੀਂ ਨੌਜਵਾਨ ਜਿੰਨੇ ਵੀ ਆ ਉਹ ਟਰੇਸ ਕਰ ਲਿੱਤੇ ਹੈ ਔਰ ਜਲਦ ਉਹਨਾਂ ਨੂੰ ਫੜ ਕੇ ਬਣਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਏਗੀ। ਸੋ ਉਸ ਤੋਂ ਬਾਅਦ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਜਿੱਥੇ ਅੱਜ ਕਾਰਤਿਕ ਦਾ ਸੰਸਕਾਰ ਆ ਉਹ ਕੀਤਾ ਜਾ ਰਿਹਾ। ਵੱਡੀ ਗਿਣਤੀ ਦੇ ਵਿੱਚ ਲੋਕ ਜਿਹੜੇ ਆ ਉਹ ਪਹੁੰਚਣਾ ਸ਼ੁਰੂ ਹੋ ਗਏ ਨੇ। ਸੋ ਇਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਿਹਾ ਜਿੱਥੇ ਪਰਿਵਾਰਕ ਮੈਂਬਰ ਦਾ ਰੋਣਾ ਉਹ ਦੇਖਿਆ ਨਹੀਂ ਜਾ ਰਿਹਾ। ਕਾਰਤਿਕ ਦੀ ਜੋ ਭੈਣ ਹੈ ਉਹਨਾਂ ਦੀ ਅੱਖਾਂ ਦੇ ਵਿੱਚ ਹੰਝੂ ਨੇ। ਮਾਂ ਆ ਜਿਸ ਮਾਂ ਨੇ ਕਾਰਤਿਕ ਨੂੰ 9 ਮਹੀਨੇ ਆਪਣੀ ਕੁੱਖ ਦੇ ਵਿੱਚ ਰੱਖਿਆ। ਹਾਲਾਂਕਿ ਉਹਨਾਂ ਦੇ ਵੱਲੋਂ ਲਗਾਤਾਰ ਅਪੀਲ ਵੀ ਕੀਤੀ ਜਾ ਰਹੀ ਹੈ ਕਿ ਕਾਤਲਾਂ ਨੂੰ ਜੋ ਸਜ਼ਾ ਮਿਲਣੀ ਚਾਹੀਦੀ ਆ ਔਰ ਲਗਾਤਾਰ ਪਰਿਵਾਰ ਦੇ ਵੱਲੋਂ ਇਨਸਾਫ ਦੀ ਮੰਗ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਮੇਰੇ ਨਾਲ ਕੋਈ ਲੋਕ ਮੌਜੂਦ ਨੇ। ਸਰ, ਅੱਜ ਸੱਤਵੇਂ ਦਿਨ ਸੰਸਕਾਰ ਕੀਤਾ ਜਾ ਰਿਹਾ ਹੈ, ਬੜੀ ਬੇਰਹਿਮੀ ਦੇ ਨਾਲ ਮਾਰਿਆ ਗਿਆ, ਕੀ ਕਹਿਣਾ ਚਾਹੋਗੇ? ਅੱਖਾਂ ਨਮ ਨੇ, ਨਹੀਂ ਬੋਲ ਹੋ ਰਿਹਾ।
ਸ਼ਬਦ ਨਹੀਂ ਹੈਗਾ, ਬੋਲ ਨਹੀਂ ਹੋ ਰਿਹਾ। ਇੱਕ ਚਮਕਦਾ ਹੋਇਆ ਸਿਤਾਰਾ ਸੀਗਾ, ਪਿਓ ਦੇ ਮੋਢਿਆਂ ਦੇ ਉੱਤੇ ਪੁੱਤ ਦੀ ਲਾਸ਼ ਜਾਣੀ, ਉਸ ਪਿਓ ਨੂੰ ਪੁੱਛ ਕੇ ਦੇਖੋ ਕਿ ਉਹਨਾਂ ਦਾ ਕੀ ਬਣ ਰਿਹਾ ਵਾ। ਔਰ ਭੈਣ ਰੋ ਰਹੀ ਆ, ਇਹ ਘਾਟਾ ਨਹੀਂ ਪੂਰਾ ਹੋਣਾ। ਮੈਂ ਤਾਂ ਕਹਿੰਦਾ ਦੋਸ਼ੀਆਂ ਦਾ ਐਨਕਾਊਂਟਰ ਕਰਨਾ ਚਾਹੀਦਾ ਸੀਪੀ ਸਾਹਿਬ ਨੂੰ। ਐਨਕਾਊਂਟਰ ਨਾਲ ਹੀ ਲੁਧਿਆਣੇ ਤੇ ਪੰਜਾਬ ਦੇ ਵਿੱਚ ਠੱਲ ਪੈਣੀ ਆ। ਕਾਰਤਿਕ ਨਮਨ ਨੂੰ, ਬੱਗਣ ਨੂੰ ਨਮਨ ਆ। ਇਹ ਸਮੁੱਚੇ ਪੰਜਾਬ ਦੇ ਲੁਧਿਆਣੇ ਦੇ ਲੋਕਾਂ ਵੱਲੋਂ ਜਿਹੜੇ ਅੱਜ ਉਹਦੇ ਚਾਹਣ ਵਾਲੇ ਆਏ ਹੋਏ ਆ।
ਮੇਰੇ ਹਿਸਾਬ ਨਾਲ ਜਿਸ ਤਰੀਕੇ ਦੇ ਨਾਲ ਕਾਰਤਿਕ ਨੂੰ ਲੋਕ ਪਿਆਰ ਕਰਦੇ ਸੀ, ਅੱਜ ਉਹ ਦਿਖ ਰਿਹਾ। Ludhiana ਨਹੀਂ ਪੂਰੇ ਪੰਜਾਬ ਭਰ ਤੋਂ ਲੋਕ ਪਹੁੰਚੇ ਨੇ, ਇੰਨਾ ਕੁ ਰਸ਼ ਹੈ ਕਿ ਪੈਰ ਰੱਖਣ ਦੀ ਜਗ੍ਹਾ ਹੈ ਨਹੀਂ।
ਦੇਖੋ, ਉਹਨੂੰ ਚਾਹਣ ਵਾਲੇ ਇੰਨੇ ਸੀਗੇ ਔਰ ਇਹ ਸਾਰੇ ਲੋਕ ਮਤਲਬ ਇਹਨਾਂ ਦੀਆਂ ਛਾਤੀਆਂ ਫਟ ਰਹੀਆਂ ਵਾ, ਸ਼ਬਦ ਨਹੀਂ ਹੈਗਾ, ਬਿਆਨ ਨਹੀਂ ਕੀਤਾ ਜਾ ਸਕਦਾ। ਉਹਦਾ ਲੱਕੀ ਨੰਬਰ 14 ਸੀ, 14।
14 ਕਿਉਂ?
ਵਾਲਮੀਕੀ ਮਹਾਰਾਜ ਦੇ ਨਾਮ ਚ ਵਾ ਲਾ ਮਾ ਕਾ, ਉਹ ਇਸ ਕਰਕੇ ਚੌਕੇ ਨੂੰ ਬਹੁਤ ਮੰਨਦਾ ਸੀਗਾ। ਉਹ ਬਾਸਕਟਬਾਲ ਦਾ ਖਿਡਾਰੀ ਨੈਸ਼ਨਲ ਰਿਹਾ, ਉਹਦੇ ਦੀ ਉਹ 14 ਨੰਬਰ ਦੀ ਟੀ-ਸ਼ਰਟ ਹੀ ਪਾਉਂਦਾ ਸੀਗਾ।
ਦੇਖੋ, ਬੋਲਿਆ ਨਹੀਂ ਜਾ ਰਿਹਾ। ਪਰਿਵਾਰਕ ਮੈਂਬਰ ਨੇ, ਦੋਸਤ ਨੇ ਔਰ ਜਿਹੜੇ ਉਹਨਾਂ ਨੂੰ ਚਾਹਣ ਵਾਲੇ ਨੇ, ਕਾਰਤਿਕ ਦੇ ਜੋ ਦੋਸਤ ਨੇ, ਹਾਲਾਂਕਿ ਉਹਨਾਂ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ, ਪਰਿਵਾਰਕ ਮੈਂਬਰ ਦਾ ਜੋ ਰੋਣਾ ਨਹੀਂ ਦੇਖਿਆ ਜਾ ਰਿਹਾ। ਸ਼ਮਸ਼ਾਨ ਘਾਟ ਦੇ ਵਿੱਚ ਇੰਨੀ ਕੁ ਭੀੜ ਦੇਖੀ ਜਾ ਰਹੀ ਹੈ ਕਿ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ। ਸੋ ਇੱਥੋਂ ਪਤਾ ਲੱਗਦਾ ਕਿ ਕਾਰਤਿਕ ਨੂੰ ਚਾਹਣ ਵਾਲੇ ਕਿੰਨੇ ਲੋਕ ਸੀਗੇ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਇੱਥੇ ਲੋਕ ਕਾਰਤਿਕ ਨੂੰ ਚਾਹਣ ਵਾਲੇ ਪਹੁੰਚੇ ਨੇ, ਜੋ ਕਾਰਤਿਕ ਨੂੰ ਪਿਆਰ ਕਰਦੇ ਸੀਗੇ। ਇੰਸਟਾਗ੍ਰਾਮ ਤੇ ਕਾਰਤਿਕ ਨੂੰ ਪਿਆਰ ਕਰਦੇ ਸੀਗੇ, ਫੇਸਬੁੱਕ ਤੇ ਕਾਰਤਿਕ ਨੂੰ ਪਿਆਰ ਕਰਦੇ ਸੀ, YouTube ਤੇ ਲੋਕ ਕਾਰਤਿਕ ਨੂੰ ਪਿਆਰ ਕਰਦੇ ਸੀ। ਕਹਿੰਦੇ ਨੇ ਕਿ ਦਿੱਲੀ, ਹਰਿਆਣੇ ਤੱਕ ਤੋਂ ਲੋਕ ਕਾਰਤਿਕ ਨੂੰ ਅੱਜ ਇੱਥੇ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਨੇ ਔਰ ਕਾਰਤਿਕ ਨੂੰ ਜੋ ਅੱਜ ਅੰਤਿਮ ਵਿਦਾਈ ਦੇਣ ਦੇ ਲਈ ਪਹੁੰਚੇ ਨੇ, ਮਹਿਜ ਕੁਝ ਦੇਰ ਬਾਅਦ ਉਸ ਦਾ ਸੰਸਕਾਰ ਹੈ ਉਹ ਕੀਤਾ ਜਾਏਗਾ। ਪਰ ਵੱਡੀ ਗਿਣਤੀ ਦੇ ਵਿੱਚ ਲੋਕਾਂ ਦਾ ਹੁੰਮ ਹਮਾੜ ਜਿਹੜਾ ਅੱਜ Ludhiana ਏ ਦੇ ਵਿੱਚ ਦੇਖਣ ਨੂੰ ਮਿਲ ਰਿਹਾ। ਕਾਰਤਿਕ ਦੇ ਜੋ ਦੋਸਤ ਨੇ, ਜੋ ਹੋਰ ਕਈ ਉਹਨਾਂ ਨੂੰ ਪਿਆਰ ਕਰਨ ਵਾਲੇ ਆ, ਚਾਹੇ ਉਹ ਮਾਤਾ ਜੀ, ਕੀ ਕਹਿਣਾ ਚਾਹੋਗੇ? ਕੋਈ ਸ਼ਬਦ ਹੈ ਨਹੀਂ।
ਹਾਂ, ਭਗਤ ਸਿੰਘ ਵਾਕਨ ਸ਼ਹੀਦ ਕਰੋ, ਇਹਦਾ ਨਾਂ ਭਗਤ ਸਿੰਘ ਵਾਕਨ ਸ਼ਹੀਦੀ ਦੇਈ ਚ ਦਿਓ।
ਦੇਖੋ, ਅੱਖਾਂ ਦੇ ਵਿੱਚ ਹੰਝੂ ਨੇ। ਜਿੱਥੇ ਕਾਰਤਿਕ ਨੂੰ ਪਿਆਰ ਕਰਨ ਵਾਲੇ, ਚਾਹੇ ਉਹ ਬਜ਼ੁਰਗ ਹੈ, ਚਾਹੇ ਉਹ ਨੌਜਵਾਨ ਹੈ, ਚਾਹੇ ਉਹ ਕਿਸੇ ਤਰੀਕੇ ਦੇ ਵੀ ਲੋਕ ਹੈ, ਉਹਨਾਂ ਦੀ ਅੱਖਾਂ ਸਭ ਦੀਆਂ ਨਮ ਨੇ। ਕਾਰਤਿਕ ਨੂੰ ਇਨਸਾਫ ਦਿਵਾਉਣ ਦੀ ਮੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਹੈ, ਜੋ ਪਰਿਵਾਰਕ ਮੈਂਬਰ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ, ਚਾਹੇ ਉਹ ਛੋਟਾ ਹੈ, ਚਾਹੇ ਉਹ ਜਵਾਨ ਹੈ, ਹਰ ਇੱਕ ਦੀਆਂ ਅੱਖਾਂ ਨਮ ਨੇ। ਗੋਰਾ ਜੀ, ਕਿਸ ਤਰ੍ਹਾਂ ਦੇਖਦੇ ਹੋ, ਸੱਤਵੇਂ ਦਿਨ ਅੱਜ ਉਹਦਾ ਸੰਸਕਾਰ ਕੀਤਾ ਜਾ ਰਿਹਾ ਹੈ?
ਪੰਜਾਬ ਸ਼ਰਮਸਾਰ ਹੈ। ਇਹੋ ਜਿਹੇ ਬੱਚੇ ਜਿਹੜੇ ਹੋਣਹਾਰ ਹੋਣ, ਅੱਜ ਇਹੋ ਜਿਹੇ ਬੱਚੇ ਦਾ ਚਲਾ ਜਾਣਾ, ਪੰਜਾਬ ਦੇ ਵਿੱਚ ਜੀਣ ਦਾ ਦਿਲ ਨਹੀਂ ਕਰਦਾ। 3 ਲੱਖ ਫਾਲੋਅਰ ਹੋਣ, ਅੱਜ ਬੱਚਾ ਹੀ ਮਾਂ ਦਾ ਚਲਾ ਗਿਆ, ਸੰਸਾਰ ਚਲਾ ਗਿਆ, ਬੱਚਾ ਥੋੜੀ ਗਿਆ, ਸੰਸਾਰ ਚਲਾ ਗਿਆ। ਅੱਜ ਕਿਹੜਾ ਬੱਚਾ ਪ੍ਰੇਰਿਤ ਹੋਊਗਾ? ਹਜ਼ਾਰਾਂ ਦੇ ਹਿਸਾਬ ਲੋਕ ਨੇ, ਹਜ਼ਾਰਾਂ ਲੋਕ ਹੀ ਰੋ ਰਹੇ ਨੇ, ਹਜ਼ਾਰਾਂ ਹੀ ਰੋ ਰਹੇ ਆ।
ਕਈ ਹਜ਼ਾਰਾਂ ਦੇ ਹਿਸਾਬ ਨਾਲ ਲੋਕ ਨੇ,
22 ਸਾਲ ਦਾ ਬੱਚਾ, ਅੱਜ ਉਹਦੀ ਜਵਾਨੀ ਸ਼ੁਰੂ ਹੋਈ ਸੀ, ਅੱਜ ਦੇ ਦਿਨ ਹੀ ਉਹਦੀ ਅੱਜ ਸਿਹਰਾ ਬਣ ਕੇ ਭੈਣ, ਮਾਂ, ਪੁੱਤ, ਪਰਿਵਾਰ ਕਿਸ ਤਰ੍ਹਾਂ ਰੋ ਰਿਹਾ, ਕੋਈ ਸ਼ਬਦ ਨਹੀਂ ਹੈ ਇੰਨੀ।
ਕਹਿੰਦੇ ਨਾ ਕਮਾਈ ਅੰਤਿਮ ਸੰਸਕਾਰ ਤੇ ਪਤਾ ਲੱਗਦੀ ਹੈ ਕਿ ਤੁਸੀਂ ਕਮਾਇਆ ਕੀ ਹੈ। ਪੂਰੇ ਪੰਜਾਬ ਭਰ ਦੇ ਲੋਕ ਪਹੁੰਚੇ ਨੇ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈ।
ਭਾਜੀ, ਗੁਰੂ ਦੀ ਰਹਿਮਤ ਹੋਵੇ, ਅਸੀਂ ਆਹ ਦਿਨ ਦੇਖਣਾ ਹੀ ਨਾ ਪੈਂਦਾ।
ਇਹ ਕਮਾਈ ਉਹਦੇ ਕੋਲ ਰਹਿੰਦੀ, ਉਹ ਜ਼ਿੰਦਾ ਰਹਿੰਦਾ, ਉਹਦੇ ਬੜੇ ਚੰਗੀ ਤਰੱਕੀ ਦੇ ਰਾਹ ਤੇ ਚੱਲ ਰਿਹਾ ਸੀ, ਨਾ ਕੋਈ ਮਾੜਾ ਸੀ, ਨਾ ਕਿਸੇ ਨੂੰ ਕੁਝ ਕਹਿੰਦਾ ਸੀ। ਪਤਾ ਨਹੀਂ ਕਿਹੜੇ ਦੁਸ਼ਮਣ ਅੱਜ ਕੱਲ੍ਹ ਪੰਜਾਬ ਦੇ ਬਣ ਗਏ ਜਿਹੜੇ ਨੌਜਵਾਨੀ ਖਾ ਰਹੇ ਆ। ਐਸੇ ਪਿਆਰੇ ਬੱਚੇ ਨੂੰ ਗੋਲੀ ਮਾਰ ਕੇ ਹੱਤਿਆ ਕਰ ਦੇਣੀ ਮਾੜੀ ਗੱਲ ਹੈ। ਫਾਂਸੀ ਦੀ ਸਜ਼ਾ ਦੇਣੀ ਚਾਹੀਦੀ ਜਿਹੜੇ ਬੰਦੇ ਨੇ ਮਾਰਿਆ ਉਹਨੂੰ।
ਤੁਸੀਂ ਏਰੀਆ ਦੇ ਮਹੱਲੇ ਦੇ ਹੋ?
ਹਾਂਜੀ, ਸ਼ਿਵਪੁਰੀ ਤੋਂ ਆਏ ਹਾਂ।
ਬੜੀ ਮਾੜੀ ਘਟਨਾ ਹੈ, 7 ਦਿਨ ਬਾਅਦ ਅੱਜ ਉਸਦਾ ਸੰਸਕਾਰ ਕੀਤਾ ਜਾ ਰਿਹਾ। 22 ਸਾਲ ਉਮਰ ਸੀ, ਕਹਿੰਦੇ ਨੈਸ਼ਨਲ ਖਿਡਾਰੀ ਸੀਗਾ।
ਹਾਂਜੀ, ਬਹੁਤ ਵਧੀਆ ਬੱਚਾ ਸੀ ਉਹ। ਇੰਨਾ ਸੀ, ਅਸੀਂ ਵੀ ਫੋਲੋ ਕਰਦੇ ਸੀ। ਮੇਰੀ ਬੇਟੀ ਦੁਬਈ ਰਹਿੰਦੀ ਆ, ਉਹ ਵੀ ਉਹਨੂੰ ਫੋਲੋ ਕਰਦੀ ਸੀ।
ਅੱਛਾ,
31 ਮਾਰਚ ਨੂੰ ਉਹਨੂੰ ਮਿਲਣ ਆਉਣਾ ਸੀ ਇੱਥੇ ਤੇ ਬਹੁਤ ਅੱਛਾ ਸੀ। ਮੇਰੇ ਹਿਸਾਬ ਨਾਲ ਗਲਤ ਨਹੀਂ ਕਰਦਾ ਸੀ ਕਿਸੇ ਦੇ ਨਾਲ ਵੀ, ਸਹੀ ਸੀ। ਜਿਨ੍ਹਾਂ ਨੇ ਵੀ ਕੀਤਾ ਹੈ, ਗਲਤ ਕੀਤਾ ਹੈਗਾ। ਉਹਨੂੰ ਮਾਰ ਕੇ ਉਹਦਾ ਨਾਮ ਤੇ ਫੇਰ ਬਣ ਗਿਆ, ਉਹ ਉੱਥੇ ਦੇ ਉੱਥੇ ਹੀ ਰਹਿ ਗਏ ਆ। ਜਿੱਦਾਂ ਉਹਦੀ ਮਾਂ ਰੋਂਦੀ ਪਈ ਆ ਨਾ, ਇੱਕ ਦਿਨ ਉਹਨਾਂ ਨਾਲ ਵੀ ਏਦਾਂ ਹੀ ਹੋਣਾ।
ਦੇਖੋ ਉਸ ਮਾਂ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ ਜਿਸ ਨੇ 9 ਮਹੀਨੇ ਆਪਣੀ ਕੁੱਖ ਦੇ ਵਿੱਚ ਰੱਖਿਆ, ਕੱਲਾ ਕੱਲਾ ਮੁੰਡਾ ਮਾਰਤਾ।
ਤਾਂ ਉਹੀ ਤਾਂ ਹੈ, ਭਾਵੇਂ ਕੁੜੀ ਹੋਵੇ ਮੁੰਡਾ ਵੀ, 9 ਮਹੀਨੇ ਬੱਚੇ ਨੂੰ ਰੱਖਣਾ, 22 ਸਾਲ ਦਾ ਕਰ ਦੇਣਾ ਤਾਂ ਉਹਨੂੰ ਮਾਰ ਦੇਣਾ ਇੱਕਦਮ ਦੇ ਵਿੱਚ। ਜੇ ਕੋਈ ਰੰਜਿਸ਼ ਸੀ ਤਾਂ ਬਹਿ ਕੇ ਕੱਢ ਲੈਂਦੇ ਨਾ ਉਹਦੇ ਨਾਲ, ਬਹਿ ਕੇ ਗੱਲ ਨਿਬੇੜ ਲੈਂਦੇ, ਮਾਰਨ ਦੀ ਕੀ ਲੋੜ ਆ? ਅੱਜ ਕੱਲ੍ਹ ਜੇਰਾ ਚੱਕਦਾ ਹਥਿਆਰ ਚੱਕਦਾ ਬੱਚੇ ਨੂੰ ਮਾਰ ਦਿੰਦਾ, ਜੇਰਾ ਚੱਕਦਾ ਮਾਂ ਦਾ ਪੁੱਤ ਮਾਰ ਦਿੰਦਾ। ਉਹਨਾਂ ਦੀ ਮਾਮਾ ਤੇ ਤਰਸ ਨਹੀਂ ਆਉਂਦਾ? ਉਹਦੀ ਭੈਣ ਕਿੱਦਾਂ ਰੋਂਦੀ ਪਈ, ਉਹਦੇ ਤੇ ਰਹਿਮ ਨਹੀਂ ਆਉਂਦਾ? ਮੈਂ ਤਾਂ ਕਹਿੰਦੀ ਜਿੰਨੇ ਜਿੰਨੇ ਵੀ ਕਾਨੂੰਨ ਆ ਨਾ, ਉਹਨਾਂ ਨੂੰ ਵੱਧ ਤੋਂ ਵੱਧ ਫਾਂਸੀ ਦੀ ਸਜ਼ਾ ਦੇਵੇ, ਜੇ ਨਹੀਂ ਦਿੰਦਾ ਸਾਡੇ ਹੱਥ ਦੇਣ, ਅਸੀਂ ਉਹਨਾਂ ਨੂੰ ਆਪ ਨਿਬੇੜਾਂਗੇ।
ਗੋਰਾ ਜੀ ਨਹੀਂ ਦੇਖ ਹੋ ਰਿਹਾ, ਚਾਹੇ ਛੋਟਾ ਹੈ ਚਾਹੇ ਕੋਈ ਵੱਡਾ ਹੈ, ਸਭ ਦੀ ਅੱਖਾਂ ਨਮ ਨੇ।
ਤੁਸੀਂ ਅੱਜ ਪੰਜਾਬ ਦੇਖੋ, ਬੀਬੀਆਂ ਭੈਣਾਂ ਦੇਖੋ, ਲੱਖਾਂ ਦੇ ਹਿਸਾਬ ਨਾਲ ਰੋ ਰਹੇ ਹੈ। ਮੌਤ ਨਹੀਂ, ਪੰਜਾਬ ਮਰਿਆ।
ਹਾਂ,
ਇਹ ਰੋਜ਼ ਪੰਜਾਬ ਮਰ ਰਿਹਾ। ਦੇਖੋ, ਇੱਕ 22 22 18 18 ਸਾਲ ਦੇ ਬੱਚਿਆਂ ਦੀ ਹੱਤਿਆ ਹੋ ਜਾਣੀ, ਲੱਖਾਂ ਲੋਕ ਅੱਜ ਪਹੁੰਚ ਰਹੇ ਆ। ਐਸੇ ਹਾਲਾਤ ਦੇ ਵਿੱਚ ਜੀਣ ਦਾ ਦਿਲ ਨਹੀਂ ਕਰਦਾ।
ਦੇਖੋ ਸਿਸਟਰ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ, ਉਹ ਭੈਣ।
ਬਾਊ ਜੀ, ਇੱਕ ਨਹੀਂ, ਪੂਰਾ ਪੰਜਾਬ ਉਸ ਪਰਿਵਾਰ ਦਾ ਕੱਲਾ ਜੀ ਸੰਸਾਰ ਮੁੱਕ ਗਿਆ ਉਹਦਾ, ਉਹਨਾਂ ਦਾ ਸੰਸਾਰ ਚਲਾ ਗਿਆ ਭਾਜੀ, ਉਹ ਕੱਲੀ ਥੋੜੀ ਗਈ, ਇਹ ਪੂਰਾ ਪੰਜਾਬ ਰੋ ਰਿਹਾ।
ਸੋ ਇਹ ਪਰਿਵਾਰ ਦੇ ਹਾਲਾਤ ਤੁਸੀਂ ਦੇਖ ਰਹੇ ਹੋ, ਭੈਣ ਜਿਹੜੀ ਆ ਅੱਖਾਂ ਨਮ ਨੇ। ਕਾਰਤਿਕ ਨੂੰ ਚਾਹਣ ਵਾਲੇ, ਚਾਹੇ ਕੋਈ ਛੋਟਾ ਹੈ ਚਾਹੇ ਕੋਈ ਵੱਡਾ ਹੈ, ਪੂਰੇ ਪੰਜਾਬ ਭਰ ਤੋਂ ਕਾਰਤਿਕ ਨੂੰ ਚਾਹਣ ਵਾਲੇ ਅੱਜ Ludhiana ਬਾਜਵਾ ਨਗਰ ਜੋ ਸ਼ਮਸ਼ਾਨ ਘਾਟ ਹੈ ਉੱਥੇ ਪਹੁੰਚੇ ਨੇ, ਕਿ ਉਹ ਕਾਰਤਿਕ ਦਾ ਪਿਆਰ ਅੱਜ ਦਿਖ ਰਿਹਾ। ਕਾਰਤਿਕ ਨੇ ਜੋ ਕਮਾਈ ਕੀਤੀ ਆ, ਜੋ ਸ਼ਮਸ਼ਾਨ ਘਾਟ ਦੇ ਵਿੱਚ ਦਿਖ ਰਿਹਾ, ਪੈਰ ਰੱਖਣ ਦੀ ਜਗ੍ਹਾ ਨਹੀਂ ਹੈ, ਵੱਡੀ ਗਿਣਤੀ ਦੇ ਵਿੱਚ ਲੋਕ ਮੌਜੂਦ ਨੇ। 22 ਸਾਲ ਕਾਰਤਿਕ ਦੀ ਉਮਰ ਹੈ, ਨੈਸ਼ਨਲ ਖਿਡਾਰੀ ਜੋ ਪਰਿਵਾਰ ਦੇ ਵੱਲੋਂ ਦੱਸਿਆ ਜਾ ਰਿਹਾ। ਅੱਜ ਕਾਰਤਿਕ ਦਾ ਸੰਸਕਾਰ ਹੈ ਔਰ ਕਾਰਤਿਕ ਨੂੰ ਚਾਹਣ ਵਾਲੇ ਜੋ ਲੋਕ ਉੱਥੇ ਪਹੁੰਚੇ ਨੇ, ਭੈਣ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਭੈਣ ਜਿਹੜੀ ਹੈ ਲਗਾਤਾਰ ਅਪੀਲ ਕਰ ਰਹੀ ਹੈ, ਪਰਿਵਾਰ ਅਪੀਲ ਕਰ ਰਿਹਾ ਹੈ ਕਿ ਕਾਤਿਲਾਂ ਨੂੰ ਜੋ ਸਜ਼ਾ ਘੱਟ ਵੱਧ ਤੋਂ ਵੱਧ ਮਿਲਣੀ ਚਾਹੀਦੀ ਹੈ, ਕਿਉਂਕਿ ਬੇਰਹਿਮੀ ਦੇ ਨਾਲ ਗੋਲੀਆਂ ਮਾਰ ਕੇ ਕਾਰਤਿਕ ਦਾ ਕਤਲ ਕੀਤਾ ਗਿਆ। ਸ਼ਨੀਵਾਰ ਨੂੰ ਉਸ ਨੂੰ ਮੌਤ ਦੇ ਘਾਟ ਉਤਾਰਿਆ ਗਿਆ ਔਰ ਅੱਜ 7ਵੇਂ ਦਿਨ ਉਸ ਦਾ ਸੰਸਕਾਰ ਜਿਹੜਾ ਉਹ ਕੀਤਾ ਜਾ ਰਿਹਾ। ਇਹ ਮੈਂ ਕਹੂੰਗਾ ਜਿੰਨੇ ਸਮਾਜ ਦੇ ਲੋਕ ਹੈ, ਖਾਲੀ Ludhiana ਨਹੀਂ, ਪੂਰੇ ਪੰਜਾਬ ਭਰ ਨਹੀਂ, ਹਰਿਆਣਾ ਨਹੀਂ, ਯੂਪੀ ਤੱਕ ਦੇ ਲੋਕ ਜਿਹੜੇ ਇੱਥੇ ਪਹੁੰਚੇ ਹੋਏ ਨੇ। ਸਰ ਤੁਸੀਂ ਵੀ, ਮੈਂ ਦੇਖ ਰਿਹਾ ਛੋਟੀ ਉਮਰ 22 ਸਾਲ ਦੇ ਨੌਜਵਾਨ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ।
ਕੋਈ ਸ਼ਬਦ ਹੀ ਨਹੀਂ ਹੈ ਤੁਹਾਡੇ ਸਾਹਮਣੇ, ਕੋਈ ਬੋਲ ਹੀ ਨਹੀਂ ਪਾ ਰਿਹਾ, ਸਾਰੇ ਮਾਯੂਸ ਹੋਏ ਬੈਠੇ ਇਸ ਵੇਲੇ। ਮਤਲਬ ਸਾਡੇ ਕੋਲ ਸ਼ਬਦ ਨਹੀਂ ਹੈ। ਬੱਚੇ ਦਾ ਇੱਕ ਮਤਲਬ ਪਾਪੂਲਰ ਹੋਣਾ ਵੀ ਉਹਦੀ ਮੌਤ ਦਾ ਕਾਰਨ ਬਣ ਗਿਆ। YouTube channel ਰਿਹਾ ਤੇ ਅੱਜ ਮੀਡੀਆ 'ਚ ਉਹਦੇ ਬਾਰੇ ਲਿਖਿਆ ਜਾ ਰਿਹਾ ਗੈਂਗਸਟਰ। ਇਹ ਗੈਂਗਸਟਰਾਂ ਦੇ ਕੰਮ ਹੈ ਕੋਈ? ਇਹ ਲੋਕਾਂ ਦਾ ਪਿਆਰ ਹੈ ਬੱਚੇ ਦੇ ਪ੍ਰਤੀ। ਉਹ ਇੱਕ ਵਧੀਆ ਯੂਟਿਊਬਰ ਸੀ, ਬਸ ਫੇਮਸ ਹੋ ਗਿਆ, ਉਹਦੇ ਕਰਕੇ ਤੁਸੀਂ ਦੇਖ ਰਹੇ ਹੋ ਜੀ।
ਤੁਸੀਂ ਇਲਾਕੇ ਦੇ ਹੀ ਹੋ? ਬਾਹਰੋਂ? ਤੁਸੀਂ ਕਿੱਥੋਂ ਆਏ ਹੋ?
ਮੈਂ ਢੋਲੇਵਾਲ ਤੋਂ ਆਇਆ ਜੀ।
ਢੋਲੇਵਾਲ ਤੋਂ ਆਏ ਹੋ।
ਹਾਂਜੀ।
ਅੱਛਾ, ਵੱਖ-ਵੱਖ ਇਲਾਕਿਆਂ ਤੋਂ, ਵੱਖ-ਵੱਖ ਸ਼ਹਿਰਾਂ ਤੋਂ ਲੋਕ ਮਿਲਣ ਲਈ ਪਹੁੰਚ ਰਹੇ ਨੇ।
ਮਿਲਣ ਆ ਰਹੇ, ਪਿਆਰ ਹੈ ਜੀ।
ਅੰਤਿਮ ਸੰਸਕਾਰ ਵੀ ਇੱਕ ਝਲਕ ਦੇਖ ਲਈਏ, ਅਸੀਂ ਇੱਕ ਝਲਕ ਦੇਖ ਲਈਏ ਕਾਰਤਿਕ ਨੂੰ, ਹਨਾ?
ਹਾਂ, ਇੱਕ ਝਲਕ ਦੇ, ਹਾਂ, ਕਾਰ ਦੀ ਝਲਕ ਦੇ ਪਿਆਰ ਹੈ ਜੀ ਬਸ।
ਇਹੀ ਪਿਆਰ ਹੁੰਦਾ। ਇਹ ਜਾਣ ਤੋਂ ਬਾਅਦ ਕਮਾਈ ਪਤਾ ਲੱਗਦੀ, ਕਮਾਇਆ ਕੀ ਹੈ।
ਇਹ ਜਾਣ ਤੋਂ ਪਤਾ ਲੱਗਦਾ ਜੀ ਪਿਆਰ ਕਮਾਇਆ ਜੀ। ਇੰਨੀ ਦੁਨੀਆ ਆਈ ਹੈ, ਪਿਆਰ ਤੇ ਆਈ ਹੈ।
ਹਾਂ,
ਇੱਕ ਪਿਆਰ ਕਮਾਇਆ ਤਾਂ ਹੀ ਆਇਆ।
ਦੇਖੋ, ਕਈ ਹਜ਼ਾਰਾਂ ਦੇ ਹਿਸਾਬ ਦੇ ਨਾਲ ਸ਼ਮਸ਼ਾਨ ਘਾਟ ਦੇ ਵਿੱਚ ਲੋਕ ਪਹੁੰਚੇ ਨੇ। ਇਹ ਕਾਫੀ ਹਜ਼ਾਰਾਂ ਦੀ ਗਿਣਤੀ ਹੈ ਜਿੱਥੇ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ। ਕਾਰਤਿਕ ਨੂੰ ਚਾਹਣ ਵਾਲੇ ਅੱਜ ਇੱਥੇ ਪਹੁੰਚੇ ਨੇ। ਪੂਰੇ ਪੰਜਾਬ ਭਰ ਤੋਂ ਲੋਕ ਜਿਹੜੇ ਦੇਖ ਰਹੇ ਨੇ। ਕਾਰਤਿਕ ਦਾ ਸੰਸਕਾਰ ਜਿਹੜਾ ਅੱਜ ਉਹ ਕੀਤਾ ਜਾਏਗਾ। ਸੱਤਵੇਂ ਦਿਨ ਅੱਜ ਕਾਰਤਿਕ ਦਾ ਸੰਸਕਾਰ ਜਿਹੜਾ ਉਹ ਕੀਤਾ ਜਾ ਰਿਹਾ। ਇਨਸਾਫ ਦੀ ਮੰਗ ਲਗਾਤਾਰ ਪਰਿਵਾਰ ਦੇ ਵੱਲੋਂ ਜੋ ਕੀਤੀ ਜਾ ਰਹੀ ਹੈ ਕਿ ਕਾਤਲਾਂ ਨੂੰ ਜਿਹੜੀ ਸਜ਼ਾ ਮਿਲਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਸਦਾ ਗੋਲੀਆਂ ਮਾਰ ਕੇ ਕਤਲ ਕਰ ਦੇਣਾ, ਸ਼ਨੀਵਾਰ ਨੂੰ ਗੋਲੀਆਂ ਮਾਰੀਆਂ ਗਈਆਂ, ਤਾਂ ਉਸ ਤੋਂ ਬਾਅਦ ਹਾਲਾਂਕਿ Ludhiana ਪੁਲਿਸ ਕਮਿਸ਼ਨਰ ਸ਼ੋਪਨ ਸ਼ਰਮਾ ਵੀ ਪਹੁੰਚੇ ਤਾਂ ਉਹਨਾਂ ਦੇ ਵੱਲੋਂ ਭਰੋਸਾ ਜਤਾਇਆ ਗਿਆ ਕਿ ਜਿਹੜੇ ਨੌਜਵਾਨ ਆ ਉਹਨਾਂ ਨੂੰ ਟਰੇਸ ਕਰ ਲਿੱਤਾ ਗਿਆ, ਜਲਦ ਫੜਿਆ ਜਾਏਗਾ। ਇਹ ਭਰੋਸਾ ਜਿਹੜਾ Ludhiana ਪੁਲਿਸ ਕਮਿਸ਼ਨਰ ਦੇ ਵੱਲੋਂ ਜਿਹੜਾ ਕਿਹਾ ਕਿ ਤੁਹਾਨੂੰ ਇਨਸਾਫ ਮਿਲੇਗਾ, ਜਿਸ ਤੋਂ ਬਾਅਦ ਪਰਿਵਾਰ ਦੇ ਵੱਲੋਂ ਅੱਜ ਸੰਸਕਾਰ ਹੈ ਉਹ ਕੀਤਾ ਜਾ ਰਿਹਾ ਹੈ। ਇਹ ਤਸਵੀਰ ਤੁਸੀਂ ਦੇਖੋ ਕਿ ਸ਼ਮਸ਼ਾਨ ਘਾਟ ਦੇ ਅੰਦਰ ਪੈਰ ਰੱਖਣ ਦੀ ਜਗ੍ਹਾ ਨਹੀਂ ਹੈ, ਪਰ ਨੌਜਵਾਨ ਜਿਹੜੇ ਕਿੰਨੇ ਮੌਜੂਦ ਨੇ। ਇਹ ਤਸਵੀਰ ਤੁਸੀਂ ਦੇਖੋ ਕਿ ਕਾਰਤਿਕ ਦੀ ਇੱਕ ਝਲਕ ਦਿਖ ਜੇ, ਇੱਕ ਝਲਕ ਦੇਖਣ ਦੇ ਲਈ ਕਿੰਨੇ ਨੌਜਵਾਨ ਪਹੁੰਚੇ ਨੇ, ਚਾਹੇ ਕੋਈ ਛੋਟਾ ਹੈ, ਚਾਹੇ ਕੋਈ ਵੱਡਾ ਹੈ, ਚਾਹੇ ਕੋਈ ਬਜ਼ੁਰਗ ਹੈ। ਅੱਜ ਸਾਰੇ Ludhiana ਸ਼ਮਸ਼ਾਨ ਘਾਟ ਪਹੁੰਚੇ ਨੇ ਬਾਜਵਾ ਨਗਰ ਦੀ ਪੁਲੀ ਤੇ। ਤੁਸੀਂ ਇਸ ਇਲਾਕੇ ਦੇ ਹੀ ਹੋ? ਦੇਖੋ, ਰਾਏਕੋਟ ਤੋਂ ਆਏ ਨੇ। ਕੀ ਕਹਿਣਾ ਚਾਹੋਗੇ?
ਮੇਰਾ ਭਰਾ ਸੀਗਾ ਜੀ ਕਾਰਤਿਕ।
ਭਰਾ, ਰਾਏਕੋਟ ਤੋਂ ਆਏ ਹੋ ਤੁਸੀਂ?
ਹਾਂਜੀ ਹਾਂਜੀ, ਮੇਰੇ ਮਾਮਾ ਜੀ ਦਾ ਮੁੰਡਾ ਸੀ।
ਦੇਖੋ, 22 ਸਾਲ ਉਮਰ ਸੀ, ਕਹਿੰਦੇ ਨੈਸ਼ਨਲ ਖਿਡਾਰੀ ਸੀਗਾ, ਔਰ ਇਸ ਤਰੀਕੇ ਦੇ ਨਾਲ ਗੋਲੀਆਂ ਮਾਰਨਾ, ਔਰ ਲਗਾਤਾਰ ਪਰਿਵਾਰ ਜਿਹੜਾ ਇਨਸਾਫ ਦੀ ਮੰਗ ਕਰ ਰਿਹਾ।
ਇਨਸਾਫ ਤਾਂ ਮਿਲਣਾ ਚਾਹੀਦਾ ਜੀ। ਤੁਹਾਨੂੰ ਪਤਾ ਹੀ ਹੈ ਕਿ ਇਸ ਤਰ੍ਹਾਂ ਉਹਨਾਂ ਦਰਿੰਦਿਆਂ ਨੇ ਮਾਰਿਆ ਵਾ, ਤੇ ਕਿਤਾ ਦਰਿੰਦੇ ਹੀ ਕਹੇ ਜਾਣਗੇ ਜੀ, ਉਹ ਤਾਂ ਤੁਹਾਨੂੰ ਵੀ ਪਤਾ ਵਾ। ਇਸ ਤਰ੍ਹਾਂ ਕੌਣ, ਜੇ ਰੰਜਿਸ਼ ਸੀਗੀ, ਕੋਈ ਗਾਲੀ ਗਲੋਚ ਹੁੰਦੀ ਜਾਂ ਕੁਛ ਹੁੰਦਾ ਤਾਂ ਉਸ ਤਰੀਕੇ ਨਾਲ ਤੁਸੀਂ ਆ ਕੇ ਮਿਲਦੇ, ਇਕੱਲੇ ਨੂੰ ਆ ਕੇ ਕਿ ਇਹ ਮਾਰ ਦੇਣਾ, ਇਹ ਕੋਈ ਇਨਸਾਫ ਵਾਲੀ ਗੱਲ ਆ?
ਹਾਂ, ਮਿਲਦੇ। ਹਾਂ, ਮਾਂ ਦਾ ਕੱਲਾ ਕੱਲਾ ਪੁੱਤ ਖੋਲਿਆ ਹਨਾ, ਮਾਂ ਦਾ ਕੱਲਾ ਕੱਲਾ ਪੁੱਤ ਸੀਗਾ।
ਮਾਂ ਦਾ ਕੱਲਾ ਕੱਲਾ ਪੁੱਤ ਸੀਗਾ ਜੀ,
ਉਹ ਭੈਣ ਦਾ ਨਹੀਂ ਰੋਣਾ ਦੇਖ ਰਿਹਾ ਜਾ ਰਿਹਾ, ਮਾਂ ਰੋ ਰਹੀ ਹੈ, ਦਾਦੀ ਰੋ ਰਹੀ ਹੈ ਕਿ ਕੱਲਾ ਕੱਲਾ ਪੁੱਤ ਅੱਜ ਮਾਰਤਾ, ਘਰ ਉਜਾੜ ਕੇ ਰੱਖਤਾ।
ਉਹ ਜਿਹੜੇ ਹਾਲਾਤ ਆ ਜੀ, ਕੀ ਕਰੀਏ ਜੀ ਹੁਣ? ਉਸ ਰੱਬ ਨੇ ਚੰਗੇ ਬੰਦਿਆਂ ਦੀ ਲੋੜ ਸੀ ਸ਼ਾਇਦ, ਭਰਾ ਸੀ ਸਾਡਾ।
ਸੋ ਸਭ ਦੀਆਂ ਅੱਖਾਂ ਨਮ ਨੇ, ਚਾਹੇ ਕੋਈ ਛੋਟਾ ਚਾਹੇ ਕੋਈ ਵੱਡਾ, ਅੱਖਾਂ ਨਮ ਨੇ। ਅੱਜ ਸ਼ਮਸ਼ਾਨ ਘਾਟ ਦੇ ਵਿੱਚ ਕਾਰਤਿਕ ਦੀ ਇੱਕ ਝਲਕ ਦੇਖਣ ਨੂੰ ਲੋਕ ਪਹੁੰਚੇ ਨੇ ਕਿ ਅੰਤਿਮ ਸੰਸਕਾਰ ਕਾਰਤਿਕ ਦਾ ਜੋ ਅੱਜ ਇੱਥੇ ਕੀਤਾ ਜਾ ਰਿਹਾ। 7 ਦਿਨਾਂ ਬਾਅਦ ਕਾਰਤਿਕ ਦਾ ਸੰਸਕਾਰ ਕੀਤਾ ਜਾ ਰਿਹਾ। ਸ਼ਨੀਵਾਰ ਐਸੀ ਮਨਹੂਸ ਘੜੀ ਜਿਹੜੀ ਉਹ ਚੜ੍ਹਦੀ ਹੈ ਕਿ ਸੁੰਦਰ ਨਗਰ ਚੌਂਕ ਦੇ ਵਿੱਚ ਕਾਰਤਿਕ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਾਂ ਦਾ ਰੋਣਾ ਨਹੀਂ ਦੇਖਿਆ ਜਾ ਰਿਹਾ, ਕਿਉਂਕਿ ਮਾਂ ਕਹਿ ਰਹੀ ਹੈ ਕਿ ਮੈਨੂੰ ਕਹਿ ਕੇ ਗਿਆ ਸੀ, ਮੰਮੀ ਤੁਸੀਂ ਚਾਹ ਬਣਾਓ, ਮੈਂ ਵਾਪਸ ਆ ਰਿਹਾ। ਮਾਂ ਉਡੀਕਦੀ ਰਹੀ ਪਰ ਕਾਰਤਿਕ ਨਹੀਂ ਵਾਪਸ ਆਇਆ, ਕਿਉਂਕਿ ਕਾਰਤਿਕ ਨੂੰ ਗੋਲੀਆਂ ਮਾਰ ਕੇ ਉਸ ਦਾ ਕਤਲ ਕਰ ਦਿੱਤਾ ਗਿਆ। ਉਸ ਦਾ ਇੱਕ ਦੋਸਤ ਸੀਗਾ, ਉਸ ਦੇ ਵੀ ਗੋਲੀ ਲੱਗੀ, ਹਾਲਾਂਕਿ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੈ। ਔਰ ਅੱਜ ਕਾਰਤਿਕ ਦਾ ਸੰਸਕਾਰ ਹੈ ਉਹ ਕੀਤਾ ਜਾ ਰਿਹਾ ਔਰ ਪਰਿਵਾਰ ਦੇ ਵੱਲੋਂ ਲਗਾਤਾਰ ਇਨਸਾਫ ਦੀ ਮੰਗ ਹੈ ਉਹ ਕੀਤੀ ਜਾ ਰਹੀ ਹੈ ਕਿ ਕਾਤਲਾਂ ਨੂੰ ਜਲਦ ਤੋਂ ਜਲਦ ਫੜਿਆ ਜਾਵੇ ਅਤੇ ਉਹਨਾਂ ਤੇ ਉਹ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਜੁੜੋ Rozana Spokesman ਦੇ ਨਾਲ, ਕੈਮਰਾਮੈਨ ਸੰਦੀਪ ਦੇ ਨਾਲ ਮੈਂ ਪਵਨ ਸਿੱਧੂ, ਧੰਨਵਾਦ।